ਚਲੋ।
ਨੇੜੇ ਕਰਕੇ ਰੱਖ ਲਓ ਨਾ ਇੱਥੇ। ਪ੍ਰਧਾਨ ਜੀ, ਤੁਸੀਂ ਮਾੜਾ ਜਿਹਾ ਨਾਲ
ਰਵੀ ਭਾਜੀ,
ਫੋਨ ਪਿੱਛੇ ਕਰ ਲਓ ਯਾਰ, ਫੋਨ 'ਚ ਵੀ ਟੈਲੀਵੇਟ ਹੈਗਾ ਯਾਰ।
ਥੋੜਾ ਜਿਹਾ ਕਰ ਲਓ। ਅੱਛਾ, ਕੱਲਾ ਕੱਲਾ ਲੈਣਾ, ਕੱਲਾ ਫਰੇਮ।
ਨਹੀਂ ਨਹੀਂ, ਉਹ ਇੱਧਰ ਮੈਂ ਇੱਥੇ ਤਾਂ ਇੱਥੇ ਰੱਖ ਲਓ ਨਾ।
ਫੋਨ 'ਚ ਵੀ ਟੈਲੀਵੇਟ ਹੈਗਾ, ਪਿੱਛੇ ਚ ਆ ਯਾਰ।
ਫੋਨ 'ਚ ਜ਼ੂਮ ਕਰ ਲਓ।
ਚਲੋ ਰੱਖ ਦੋ ਪ੍ਰਧਾਨ ਜੀ, ਬਾਅਦ ਚ ਕੁਐਸਚਨ ਕਰ ਲਈਏ ਨਾ ਹੈ।
ਕਰ ਲਓ। ਪਾ ਲਓ, ਪਾ ਲਓ, ਜੇਬ 'ਚ ਹੀ ਪਾ ਲਓ ਸਾਰੇ ਬਾਹਰ ਆ ਜੀ।
ਉਹ ਸਾਰੇ ਆਵਾਜ਼ ਆ ਜਾਣੀ ਹੈ, ਜੇਲ੍ਹ 'ਚ ਆਏ ਨਹੀਂ ਯਾਰ।
ਆ ਵੀ ਪਾ ਲਓ, ਆ ਜੇਬ 'ਚ ਹੀ ਪਾ ਲਓ ਜੀ, ਆ ਵੀ ਪਾ ਲਓ ਜੇਬ 'ਚ ਆ ਜਾਣੀ ਸਾਰੇ। ਚਲੋ ਚੱਲ, ਹੋਰ ਪਾ ਲਓ।
ਚਲ ਕੋਈ ਲੋੜ ਹੀ ਨਹੀਂ। ਚਲੋ।
ਚਲੋ ਹਾਂ, ਸਨੀ ਭਾਈ, ਥੋੜਾ ਬੈਕ ਆ ਜਾਓ। ਬ੍ਰਦਰ, ਫੋਨ ਯਾਰ ਜ਼ਿਆਦਾ ਨਾ ਅੱਗੇ ਲੈ ਕੇ ਜਾ।
ਉਹ ਵੀਰੇ ਹੀ ਕਰਨਾ, ਤੂੰ ਵਿੱਚ ਕਰੀ ਜਾਂਦਾ ਯਾਰ।
ਤੂੰ ਫੋਟੋ ਕਰ ਲੈ।
ਯਾਰ ਤੂੰ ਬਾਅਦ ਚ ਕਰ ਲਈ।
ਚਲੋ, ਉਹ ਚੱਲ ਚੱਲ ਯਾਰ,
ਧਿਆਨ ਨਾਲ ਬੋਲ ਮਾੜਾ ਜਿਹਾ, ਰਮਾਨ ਨਾਲ।
ਚਲੋ ਚਲੋ ਚਲੋ, ਕਰੋ।
ਤੇ ਤੂੰ ਬਾਅਦ ਚ ਕਰ ਲਈ।
ਉਹ ਯਾਰ ਤੂੰ
ਉਹ ਕਰ, ਆਰਾਮ ਨਾਲ ਕਰੋ ਯਾਰ, ਆਪ ਦਾ
ਭਾਈ, ਮਾੜਾ ਸਮਝਾਓ ਇਹਨੂੰ ਮਾੜਾ, ਪਤਾ ਨਹੀਂ ਕੌਣ ਹੈਗਾ।
ਪੱਤਰਕਾਰੀ ਭਾਈਚਾਰਾ ਜੀ ਸਾਰਾ।
ਕੋਈ ਨਹੀਂ, ਕੋਈ ਨਹੀਂ,
ਚਲੋ ਕੋਈ ਨਹੀਂ।
ਕੋਈ ਨਹੀਂ, ਕੋਈ ਨਹੀਂ। ਉਹ ਚੱਲ, ਉਹ ਚੱਲ, ਛੱਡੋ।
ਛੱਡੋ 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 ਯਾਰ।
ਹਾਂਜੀ ਪ੍ਰਧਾਨ ਜੀ, ਅੱਜ ਅੱਜ ਦੀ ਵਿਜ਼ਿਟ ਦੇ ਬਾਰੇ ਥੋੜਾ ਜਿਹਾ ਦੱਸੋ, ਤੁਸੀਂ ਪੀੜਤਾਂ ਨੂੰ ਕੀ ਦੇ ਰਹੇ ਹੋ?
ਫਿਰੋਜ਼ਪੁਰ ਦੇ ਵਿੱਚ ਅੱਜ ਤੁਸੀਂ ਕਿਹੜੀ ਕਿਹੜੀ ਥਾਂ ਤੇ ਜਾ ਰਹੇ ਹੋ, ਕੀ ਕਿੱਥੇ ਜੀ?
ਦੇਖੋ, ਮੈਂ ਅੱਜ ਜਿਹੜਾ ਹੈ ਦੂਸਰੀ ਤੀਸਰੀ ਵਾਰੀ ਫਿਰੋਜ਼ਪੁਰ, ਜਲਾਲਾਬਾਦ, ਗੁਰੂ ਹਰਸਹਾਏ, ਮਮਦੋਟ ਜਿਹੜਾ ਜਾਣ ਦਾ ਸਾਡਾ ਪ੍ਰੋਗਰਾਮ ਹੈ, ਔਰ ਕੱਲ ਨੂੰ ਵੀ ਫਿਰ ਮੇਰਾ ਖਿਆਲ ਅਬੋਹਰ ਦਾ ਪ੍ਰੋਗਰਾਮ ਤੇ ਫਾਜ਼ਿਲਕਾ ਦਾ ਪ੍ਰੋਗਰਾਮ। ਨਿਰੰਤਰ ਪੂਰੇ punjab ਦਾ ਅਹ, ਚੱਕਰ ਕੱਢਿਆ ਹੈ। ਜਿੱਥੇ ਜਿੱਥੇ ਨੁਕਸਾਨ ਹੋਇਆ ਹੈ, ਉੱਥੇ ਉੱਥੇ ਕਾਂਗਰਸ ਪਾਰਟੀ ਜੋ ਤਿਲ ਫੁੱਲ ਭੇਟਾ ਸੇਵਾ ਕਰ ਸਕਦੀ ਹੈ, ਕਿਉਂਕਿ punjab ਨੂੰ ਦੀਆਂ ਸਰਕਾਰਾਂ ਮੁਕੰਮਲ ਤੌਰ ਤੇ ਫੇਲ ਹੋ ਗਈਆਂ, ਦੇਸ਼ ਦੀਆਂ ਸਰਕਾਰਾਂ ਮੁਕੰਮਲ ਤੌਰ ਤੇ ਫੇਲ ਹੋ ਗਈਆਂ, ਲੇਕਿਨ punjab ਦੀਆਂ ਸੰਸਥਾਵਾਂ ਨੇ, ਕਾਰ ਸੇਵਾ ਵਾਲੇ ਬਾਬਿਆਂ ਨੇ, ਸਿੰਗਰਾਂ ਨੇ, ਸਪੋਰਟਸਮੈਨਸ ਨੇ ਤੇ ਆਮ ਲੋਕਾਂ ਨੇ punjab ਨੂੰ ਐ ਬਿਲਕੁਲ ਕੋਈ ਆਂਚ ਨਹੀਂ ਆਉਣ ਦਿੱਤੀ। ਨੁਕਸਾਨ ਤਾਂ ਹੋ ਗਿਆ, ਲੇਕਿਨ ਕਿਸੇ ਵਿਅਕਤੀ ਨੂੰ ਭੁੱਖਾ ਸੌਣ ਨਹੀਂ ਦਿੱਤਾ। ਔਰ ਜਿਸ ਪ੍ਰਕਾਰ ਦੀ ਪੰਜਾਬੀਆਂ ਨੇ, ਐਨ ਆਰ I ਭਰਾਵਾਂ ਨੇ ਬਾਹਰੋਂ ਅੰਦਰੋਂ ਮਦਦ ਕੀਤੀ ਹੈ, ਉਹਨੂੰ ਮੈਂ ਸਲਾਮ ਕਰਦਾ। ਸੋ ਉਸੇ ਕੜੀ ਦੇ ਵਿੱਚ ਕਾਂਗਰਸ ਪਾਰਟੀ ਦਾ ਵੀ ਫਰਜ਼ ਬਣਦਾ ਹੈ ਕਿ ਅਸੀਂ ਇਸ ਔਖੀ ਘੜੀ ਦੇ ਵਿੱਚ punjab ਦੇ ਲੋਕਾਂ ਦੀ ਸਾਰ ਲਈਏ ਤੇ ਨਾਲ ਉਹਨਾਂ ਦੀ ਤਿਲ ਫੁੱਲ ਭੇਟਾ ਮਦਦ ਕਰ ਸਕੀਏ, ਕਿਉਂਕਿ ਜੇ ਅਸੀਂ ਸਾਰੇ ਲੋਕ ਇਸ ਤਰ੍ਹਾਂ ਮਦਦ ਕਰਾਂਗੇ, ਕੋਈ ਦਸਾਂ ਦੀ ਕਰੇਗਾ, ਕੋਈ ਵੀਹਾਂ ਦੀ ਕਰੇਗਾ, ਕੋਈ ਪੰਜਾਹ ਦੀ ਕਰੇਗਾ, ਤਾਂ ਅਸੀਂ ਇਸ ਔਖੀ ਘੜੀ ਚੋਂ ਨਿਕਲ ਆਵਾਂਗੇ। ਅਦਰਵਾਈਜ਼ ਇਹ ਕੰਮ ਹੁੰਦਾ ਸਰਕਾਰਾਂ ਦਾ, ਸਰਕਾਰਾਂ ਨੇ ਬਿਲਕੁਲ ਹੱਥ ਖੜੇ ਕਰਤੇ ਹੈ। ਸੋ ਇਸ ਕਰਕੇ ਅੱਜ ਦਾ ਜਿਹੜਾ ਦੌਰਾ ਜੀਰਾ ਸਾਹਿਬ, ਆਸ਼ੂ ਬਾਂਗੜ ਜੀ ਤੇ ਟਿੱਬੀ ਦੀ ਹਰੀ ਅਸੀਂ ਸਾਰੇ ਲੋਕਾਂ ਨੇ ਇਹ ਬਣਾਇਆ ਹੈ, ਤੋ ਇਸ ਕਰਕੇ ਮੈਂ ਅੱਜ ਇੱਥੇ ਆਇਆ।
ਸਰ, ਇੱਕ ਜਿਹੜਾ ਭਗਵੰਤ ਮਾਨ ਵੱਲੋਂ ਪ੍ਰੈਸ ਕਾਨਫਰੰਸ ਕਿਹਾ ਗਿਆ ਵੀ ਸੀਐਮ ਨੂੰ ਬਦਲਣ ਦੀਆਂ ਜਿਹੜੀਆਂ ਅ, ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਜਾਂ ਸੀਐਮ ਨੂੰ ਬਦਲਣ ਲਈ ਕਿਹਾ ਜਾ ਰਿਹਾ ਵਾ ਦੂਸਰੀਆਂ ਪਾਰਟੀਆਂ ਵੱਲੋਂ, ਦੂਸਰੀਆਂ ਪਾਰਟੀਆਂ ਵੱਲੋਂ ਜਿਹੜਾ ਸੀਐਮ ਨੂੰ ਬਦਲਣ ਲਈ ਕੇਜਰੀਵਾਲ ਵੱਲੋਂ ਦਬਾਅ ਪਾਉਣ ਤੇ ਤੁਸੀਂ ਉਹਦੇ ਤੇ ਕੀ ਕਹੋਗੇ?
ਕਿਹਨੇ ਕਿਹਾ? ਦੇਖੋ, ਵੈਸੇ ਤਾਂ ਇਹ ਤੁਹਾਡਾ ਅੱਜ ਸਵਾਲ ਨਹੀਂ ਬਣਦਾ। ਮੈਂ ਹੜ੍ਹ ਪੀੜਤ ਲੋਕਾਂ ਨੂੰ ਤੇ ਇਹ ਮੌਕਾ ਵੇਖ ਕੇ ਉਹਨਾਂ ਦੀ ਮਦਦ ਕਰਨ ਵਾਸਤੇ ਆਇਆ। ਇਸ ਮੌਕੇ ਤੇ ਕਿਸੇ ਨੇ ਸੀਐਮ ਬਦਲਣਾ ਹੈ ਜਾਂ ਨਹੀਂ ਬਦਲਣਾ, ਇਹ ਉਹਨਾਂ ਦੀ ਇੰਟਰਨਲੀ ਪੋਲਿਟਿਕਸ ਹੈਗੀ ਹੈ। ਸਾਡੀ ਕਾਂਗਰਸ ਪਾਰਟੀ ਦੀ ਇਸ ਤੇ ਕੋਈ ਟਿੱਪਣੀ ਨਹੀਂ ਕਿ ਕਿਸੇ ਨੂੰ ਕਿਸੇ ਨੇ ਬਦਲਣਾ ਹੈ, ਕਿਸੇ ਨੂੰ
ਬਾ ਇੱਕ ਸਰ, ਇੱਕ
ਨਹੀਂ, ਬਾਰਾਂ ਹਜ਼ਾਰ
ਨਹੀਂ ਬਦਲਣਾ।
ਬਾਰਾਂ ਹਜ਼ਾਰ ਕਰੋੜ ਜਿਹੜਾ
ਇਸ ਗੱਲ ਦਾ ਕਾਂਗਰਸ ਪਾਰਟੀ ਦਾ ਕਿਸੇ ਨਾਲ ਕੋਈ ਮਤਲਬ ਨਹੀਂ।
ਰਾਜਾ ਜੀ, ਬਾਰਾਂ ਹਜ਼ਾਰ ਕਰੋੜ,
ਉਹਨਾਂ ਦੀ ਉਹਨਾਂ ਦੀ ਪਾਰਟੀ ਹੈ, ਉਹ ਆਪਣਾ ਕੰਮ ਆਪ ਹੀ ਕਰ।
ਇੱਕ ਬਾਰਾਂ ਹਜ਼ਾਰ ਕਰੋੜ ਦੇ ਫੰਡ ਨੂੰ ਲੈ ਕੇ ਜਿਹੜਾ ਅਕਾਲੀ ਦਲ ਨੇ ਕਿਹਾ ਕਿ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ, ਆਲਰੇਡੀ ਸਟੇਟ ਤੇ ਸੈਂਟਰ ਆਪਸ ਵਿੱਚ ਭਿੜ ਰਹੀਆਂ ਨੇ,
ਦੇਖੋ, ਇਹ ਨਾ ਜਿਹੜਾ
ਹੌਲੀ ਬੋਲੋ ਵੀਰ।
ਜਿਹੜੀ ਵੀ ਕਿਸੇ ਨੇ ਕੋਈ ਵਾਹਿਯਾਤ ਗੱਲ ਕਰਨੀ ਹੁੰਦੀ ਹੈ, ਉਹ ਕਹਿੰਦਾ ਵੀ ਉਹ ਸੀਬੀਆਈ ਇਨਕੁਆਇਰੀ ਕਰ ਲਓ। ਇਹ ਅੱਜ ਕੱਲ ਲੋਕ ਪੋਲੀਟੀਸ਼ੀਅਨਾਂ ਤੋਂ ਸੱਚ ਸੁਣਨਾ ਚਾਹੁੰਦੇ। ਕੋਈ ਵੀ ਪੋਲੀਟੀਸ਼ੀਅਨ ਹੈ, ਚਾਹੇ ਉਹ ਕਾਂਗਰਸ ਦਾ ਹੈ, ਚਾਹੇ ਉਹ ਅਕਾਲੀ ਦਲ ਦਾ ਹੈ, ਚਾਹੇ ਉਹ ਆਮ ਆਦਮੀ ਪਾਰਟੀ, ਵਾਹਿਯਾਤ ਜਦੋਂ ਤੁਸੀਂ ਗੱਲ ਕਰੋਗੇ ਉਹ ਗੱਲ ਨਹੀਂ ਬਣੀ।
ਉਹ ਭਾਈ ਪੈਰ ਮੇਰਾ।
ਯਾਨੀ ਕਿ ਸੁਖਬੀਰ ਬਾਦਲ ਵਾਹਿਯਾਤ ਗੱਲ ਕਰ ਰਹੇ ਨੇ।
ਮੈਂ ਕਿਸੇ ਨੂੰ ਨਹੀਂ ਕਹਿ ਰਿਹਾ ਕੋਈ ਵਾਹਿਯਾਤ ਗੱਲ ਕਰ, ਕਿਸੇ ਦਾ ਨਾਮ ਨਹੀਂ ਮੈਂ ਲਿਆ।
ਯਾਰ ਲਿਫ ਗਿਆ ਜੀ।
ਇੱਕ ਮਿੰਟ ਬੋਲ
ਤੁਸੀਂ ਪ੍ਰੈਸ ਵਾਲੇ ਲੜਾਉਣ ਦਾ ਕੰਮ ਘੱਟ ਕਰਿਆ ਕਰੋ, ਖਬਰ ਪਹੁੰਚਾਉਣ ਦਾ ਕੰਮ ਜ਼ਿਆਦਾ ਕਰਿਆ ਕਰੋ। ਮੇਰੀ ਇਹ ਬੇਨਤੀ ਹੈ ਕਿ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਲੋਕਾਂ ਨੂੰ ਇਹ ਦੱਸਣ ਦੀ ਗੱਲ ਹੈ ਵੀ ਇਹ ਪੈਸਾ ਕੌਣ ਦੇ ਕੇ ਗਿਆ, ਇਹ ਪੈਸਾ ਆਇਆ ਕਿੱਥੋਂ, ਇਹ ਤਾਂ ਕੋਈ ਮੀਡੀਆ ਨਹੀਂ ਦੱਸ ਰਿਹਾ। ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਡਾਕਟਰ ਮਨਮੋਹਨ ਸਿੰਘ ਨੇ ਇੱਕ ਫੰਡ ਕ੍ਰੀਏਟ ਕੀਤਾ ਸੀ ਸੁਨਾਮੀ ਤੋਂ ਬਾਅਦ, ਐਸ ਡੀ ਆਰ ਐਫ ਕਹਿੰਦੇ ਆ ਉਹਨੂੰ, ਸਟੇਟ ਡਿਜ਼ਾਸਟਰ ਰਿਲੀਫ ਫੰਡ। ਜਿਹੜੀ ਵੀ ਕੇਂਦਰ 'ਚ ਸਰਕਾਰ ਬਣੂਗੀ, ਉਹਨੇ ਹਰ ਸੂਬੇ ਨੂੰ ਪੰਜਾਂ ਸਾਲਾਂ ਦਾ ਹਜ਼ਾਰ ਕਰੋੜ ਜਾਂ ਦੋ ਹਜ਼ਾਰ ਜਾਂ ਤਿੰਨ ਹਜ਼ਾਰ ਕਰੋੜ ਦੇਣਾ ਹੈ ਕਿ ਉੱਥੇ ਬੈਲੈਂਸ ਕਿੰਨਾ ਪਿਆ ਹੈ, ਤਾਂ ਜੋ ਸਟੇਟ ਸਰਕਾਰਾਂ ਆਪਣੇ ਆਪ ਪੈਰਾਂ ਤੇ ਇੰਨੀਆਂ ਮਜ਼ਬੂਤ ਹੋ ਜਾਣ ਕਿ ਉਹ ਕਿਸੇ ਤਰ੍ਹਾਂ ਦੀ ਆਫਤ ਨਾਲ ਨਜਿੱਠਣ ਦੇ ਵਿੱਚ ਕਾਮਯਾਬ ਹੋਣ। ਇਹ ਕੋਈ ਬੀਜੇਪੀ ਨੇ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਏ ਨਹੀਂ ਦਿੱਤਾ ਮੋਦੀ ਸਾਹਿਬ ਨੇ, ਇਹ ਡਾਕਟਰ ਮਨਮੋਹਨ ਸਿੰਘ ਨੇ ਵੀ ਦਿੱਤਾ। ਇਹ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਪੈਸਾ ਦੋ ਹਜ਼ਾਰ ਪੱਚੀ ਸੌ ਇਹ ਬਣ ਗਿਆ ਇਕੱਠਾ ਹੋ ਕੇ ਸਾਢੇ ਬਾਰਾਂ ਹਜ਼ਾਰ ਕਰੋੜ। ਸਾਢੇ ਬਾਰਾਂ ਵੀ ਨਹੀਂ, ਇਹ ਐਕਚੁਅਲੀ ਤੇਰਾਂ ਹਜ਼ਾਰ ਕੁਛ ਬਣਦਾ।
ਉਹ ਪੈਸਾ ਰੱਖੀ ਰੱਖਣ ਜਿਹਦੇ ਚ ਪਝੱਤਰ ਪੈਸੇ ਕੇਂਦਰ ਦਾ ਹਿੱਸਾ ਤੇ ਪੱਚੀ ਪੈਸੇ punjab ਦਾ ਹਿੱਸਾ, ਉਹ ਰੱਖਣਾ ਹੁੰਦਾ ਕਿਸੇ ਰਿਜ਼ਰਵ ਬੈਂਕ 'ਚ ਜਾਂ ਕਿਸੇ ਬੈਂਕ 'ਚ ਪੈਸਾ, ਤਾਂ ਜੋ ਉਹਦੇ ਵਿਆਜ ਵੀ ਜੁੜਦਾ ਰਹੇ ਤੇ ਸਾਡੀ ਅਮਾਉਂਟ ਵੱਡੀ ਹੋਵੇ ਤੇ ਸਟੇਟ ਨੂੰ ਕਿਸੇ ਤਰੀਕੇ ਦਾ ਕੋਈ ਖਤਰਾ ਨਾ ਹੋਵੇ, ਕੋਈ ਐਸੀ ਆਫਤ ਆ ਜੇ ਤਾਂ ਮੌਕੇ ਤੇ ਸਾਡੇ ਕੋਲ ਪੈਸਾ ਹੋਵੇ, ਹੌਲੀ ਹੌਲੀ ਜ਼ਿਆਦਾ ਹੋ। ਉਹ ਪੈਸਾ ਹੁਣ ਇਹਨਾਂ ਕੋਲੇ ਹੈ ਨਹੀਂ ਸੀ, ਇਹਨਾਂ ਲੋਕਾਂ ਨੇ ਉਹ ਪੈਸਾ ਡਾਇਵਰਟ ਕਰ ਲਿਆ। ਸਾਨੂੰ ਸ਼ੰਕਾ ਹੈ, ਉਹ ਪੈਸਾ ਇਹ ਨਹੀਂ ਵੀ ਕੋਈ ਖਾ ਗਿਆ ਉਹ ਕੱਢ ਕੇ ਬੈਂਕ। ਕਾਈਂਡਲੀ ਕਾਈਂਡਲੀ ਅੰਡਰਸਟੈਂਡ, ਐ ਪੈਸਾ ਨਹੀਂ ਖਾਧਾ ਜਾਂਦਾ ਤੇ ਪੋਲੀਟੀਸ਼ੀਅਨ ਕੁਝ ਵੀ ਕਹਿ ਦਿੰਦੇ ਇੱਕ ਦੂਜੇ ਨੂੰ। ਉਹ ਪੈਸਾ ਮਿਸਯੂਜ਼ ਕੀਤਾ ਜਾ ਸਕਦਾ। ਮਿਸਯੂਜ਼ ਕਿੱਥੇ ਹੋ ਸਕਦਾ ਹੈ? ਜਿਹੜਾ ਹਜ਼ਾਰ ਕਰੋੜ ਰੁਪਏ ਦਾ ਐਡਵਰਟਾਈਜ਼ਮੈਂਟ ਦਾ ਬਜਟ ਰੱਖਿਆ, ਉਹਦੇ ਤੇ ਭਗਵੰਤ ਮਾਨ ਸਰਕਾਰ ਨੇ ਲਾਤਾ ਹੋਵੇ। ਹੋ ਸਕਦਾ ਜਿਹੜੇ ਜਹਾਜ਼ ਲਏ ਬਾਹਰਲੇ ਸੂਬਿਆਂ 'ਚ ਪ੍ਰਚਾਰ ਕਰਨ ਨੂੰ ਸਰਕਾਰ ਦੇ ਪੈਸੇ ਤੇ ਉਹਨਾਂ ਦੀ ਪੇਮੈਂਟ ਕਰਤੀ ਹੋਵੇ। ਹੋ ਸਕਦਾ ਤਨਖਾਹਾਂ 'ਚ ਦੇਤਾ ਹੋਵੇ। ਹੁਣ ਉਹ ਪੈਸਾ ਜ਼ੀਰੋ ਹੈ। ਹੁਣ ਇਹਨਾਂ ਦਾ ਮੰਤਰੀ ਕੱਲ ਕਹਿ ਰਿਹਾ ਸੀ ਇੱਕ, ਉਹ ਕਹਿੰਦਾ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਪਿਆ ਹੈ, ਜਿਹੜਾ ਪੁੱਡਾ ਮਿਨਿਸਟਰ ਹੈ। ਜਿਹੜਾ ਫਾਈਨਾਂਸ ਮਿਨਿਸਟਰ ਕਹਿ ਰਿਹਾ ਸੀ, ਉਹ ਕਹਿੰਦਾ ਸਾਡੇ ਕੋਲ ਜਮਾ ਵੀ ਹੈ ਨਹੀਂ। ਸੋ ਮੈਂ ਇਸ ਗੱਲ ਨੂੰ ਵਾਹਿਯਾਤ ਗੱਲ ਕਹਿੰਦਾ ਕਿ ਕੋਈ ਵੀ ਬਿਆਨ ਕਿਸੇ ਵੀ ਲੀਡਰ ਤੋਂ ਬੇਤੁਕੀ ਗੱਲ ਕਰ ਦੇਣਾ। ਹੁਣ ਕੋਈ ਕਹੋਗੇ ਸੀਵਰੇਜ ਚ ਡੁੱਬ ਕੇ ਬੰਦਾ ਮਰ ਗਿਆ, ਤੁਸੀਂ ਕਹੋਗੇ ਸੀਬੀਆਈ ਦੀ ਇਨਕੁਆਇਰੀ ਕਰਾਵਾਂਗੇ। ਲੋਕ ਹੁਣ ਏਡੇ ਕਮਲੇ ਨਹੀਂ ਹੈ। ਰੈਲੇਵੈਂਟ ਗੱਲ ਕਰੋ ਜਿਹੜੀ ਵੀ ਕਰਨੀ ਹੈ। ਉਹ ਪੈਸੇ ਤੇ ਕੇਂਦਰ ਸਰਕਾਰ ਪੜਤਾਲ ਕਰੇ। ਕੇਂਦਰ ਸਰਕਾਰ ਨੂੰ ਪਤਾ ਹੈ, ਵੱਡੀ ਨੁਕਸਾਨ ਵਾਲੀ ਗੱਲ ਹੈ ਕਿ ਡਾਕਟਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਸ ਗੱਲ ਦਾ ਪਤਾ ਸੀ ਕਿ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਇਹਨਾਂ ਨੇ ਮਿਸਯੂਜ਼ ਕਰ ਲਿਆ ਇੱਧਰ ਉੱਧਰ ਆਸੇ-ਪਾਸੇ, ਤੇ ਪਰ ਫਿਰ ਵੀ ਪ੍ਰਧਾਨ ਮੰਤਰੀ ਲੋਕਾਂ ਨੂੰ ਮਿਸ ਮਿਸਲੀਡ ਕਰ ਰਿਹਾ ਸੀ ਕਿ ਸਾਢੇ ਬਾਰਾਂ ਹਜ਼ਾਰ ਕਰੋੜ ਉਹ ਔਰ ਸੋਲਾਂ ਸੌ ਉਹ। ਲੋਕਾਂ ਨੇ ਆਖਿਆ ਯਾਰ ਸਾਢੇ ਬਾਰਾਂ ਉਹ ਪਿਆ ਤੇ ਆਹ ਪਿਆ। ਮੈਨੂੰ ਪਤਾ ਹੈ ਵੀ ਇਸ ਘਰੇ ਕੁਝ ਨਹੀਂ, ਮੈਂ ਕਹਾਂ ਜੀ ਪੰਜ ਕੁਆਂਟਲ ਦਾ ਕਣਕ ਇੱਥੇ ਹੋਰ ਰੁਪਈਆ ਕੁਆਂਟਲ ਹੋਰ ਦਿੰਦਾ। ਇਹ ਤੁਸੀਂ ਦੇਸ਼ ਦੇ ਸੂਬੇ ਦੇ ਲੋਕਾਂ ਨਾਲ ਧੋਖਾ ਕਰ ਰਹੇ ਆ ਦੇਸ਼ ਦਾ ਪ੍ਰਧਾਨ ਮੰਤਰੀ। ਤੁਸੀਂ ਕਹੋ ਬਾਰਾਂ ਹਜ਼ਾਰ ਕਰੋੜ ਕੀ ਤੋਂ ਡਿਪਾਰਟਮੈਂਟ ਇਨਕੁਆਰੀ ਹੋ ਗਈ ਜਿਹੜਾ ਇਹਨਾਂ ਨੇ ਇੱਧਰ ਉੱਧਰ ਕਰਤਾ, ਪਰ ਅੱਜ ਮੈਂ punjab ਨੂੰ ਇੱਕੀ ਹਜ਼ਾਰ ਕਰੋੜ ਦੇ ਕੇ ਚੱਲਿਆ। ਇਹ ਤਾਂ ਹੋਈ ਨਾ ਗੱਲ। ਸੋ ਇਹ ਕਹਾਣੀ ਹੈ, ਪਰ ਸਾਨੂੰ ਇਮੀਡੀਏਟਲੀ ਉਹ ਸੀਬੀਆਈ ਹੋ ਜੇ ਤੇ ਭਾਵੇਂ ਹੋਰ ਇਨਕੁਆਰੀ ਹੋ ਜੇ, ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਅੱਜ punjab ਨੂੰ ਕੇਂਦਰ ਸਰਕਾਰ ਜਾਂ punjab ਸਰਕਾਰ ਕੀ ਦੇ ਰਹੀ? ਵੱਡੀ ਗੱਲ ਇਹ ਹੈ, ਅੱਜ punjab ਨੂੰ ਪੰਜਾਬੀਆਂ ਨੇ ਸੰਭਾਲਿਆ, ਨਾ ਕਿ ਸਰਕਾਰਾਂ ਨੇ ਸੰਭਾਲਿਆ। ਮੈਂ ਇਹ ਦੱਸਣ ਵਾਸਤੇ ਹੈ, ਡੀਸੀ ਜਿਹੜੇ ਇਹਨਾਂ ਦੇ ਡੀਸੀ, ਇਹਨਾਂ ਕੋਲੇ ਤਾਂ ਤਰਪਾਲ ਲੈਣ ਨੂੰ ਪੈਸੇ ਨਹੀਂ। ਤਰਪਾਲਾਂ ਇਹਨਾਂ ਨੇ ਡੀਐਫਐਸਸੀਆਂ ਤੋਂ ਲੈ ਕੇ ਤੇ ਸ਼ੈਲਰਾਂ ਵਾਲਿਆਂ ਤੋਂ ਦੋ ਦੋ ਪੁਰਾਣੀਆਂ ਤਰਪਾਲਾਂ ਮੰਗ ਕੇ ਉਹਨੂੰ ਵੱਢ ਵੱਢ ਕੇ ਦੇ ਰਹੇ ਆ। ਇਹ ਹਾਲਾਤ ਹੈ ਅੱਜ punjab ਦੀ ਸਰਕਾਰ ਦੇ। ਨਾ ਹੋਇਆ ਵਰਗੀ ਸਰਕਾਰ ਹੈ, ਪਰ ਹਿੰਦੁਸਤਾਨ ਦੀ ਸਰਕਾਰ ਨੇ ਵੀ ਹੱਥ ਖੜੇ ਕਰ ਦਿੱਤੇ।
ਜੀ।
ਰਾਜਾ ਜੀ, ਰਾਜਾ ਜੀ, ਅੱਜ ਦੀ ਡੇਟ ਦੇ ਵਿੱਚ ਮਾਹੌਲ ਜਿਹੜਾ ਹੈ, ਜਿਹੜਾ ਬਣਦਾ ਜਾ ਰਿਹਾ, ਸਟੇਟ ਵਰਸਸ ਸੈਂਟਰ ਹੈ।
ਯਾਨੀ ਕਿ ਪ੍ਰਧਾਨ ਮੰਤਰੀ
ਅਜਿਹੇ ਵਿੱਚ ਜਦੋਂ ਜ਼ਿਆਦਾਤਰ ਪੋਲੀਟੀਕਲ ਪਾਰਟੀ ਵੱਲੋਂ ਚਾਂਦਮਾਰੀ ਕੀਤੀ ਜਾਂਦੀ ਤਾਂ ਭਗਵੰਤ ਮਾਨ ਐਂਡ ਕੰਪਨੀ ਨੂੰ ਘੇਰਿਆ ਜਾਂਦਾ। ਕੀ ਤੁਹਾਨੂੰ ਨਹੀਂ ਲੱਗਦਾ ਉਹ ਜੰਗ ਜਿਹੜੀ ਸਾਰੀ ਜਿਹੜੀ ਨਜ਼ਰ ਆ ਰਹੀ ਹੈ ਮੈਦਾਨ ਦੇ ਵਿੱਚ, ਉਹ ਆਪ ਵਰਸਸ ਬੀਜੇਪੀ ਨਜ਼ਰ ਆ ਰਹੀ ਹੈ? ਦੂਜੀਆਂ ਪਾਰਟੀਆਂ ਫਿਰ ਕਿੱਥੇ ਸਟੈਂਡ ਕਰਦੀਆਂ ਨੇ? ਤੁਸੀਂ ਵੀ ਫੀਲਡ 'ਚ ਜਾ ਰਹੇ ਹੋ,
ਕਿੱਥੇ ਜਾ ਰਹੇ ਹੋ ਜੀ?
ਫੀਲਡ 'ਚ ਤੁਸੀਂ ਵੀ ਜਾ ਰਹੇ ਹੋ ਸਾਰੇ,
ਹਾਂ, ਫੀਲਡ 'ਚ ਹੀ ਜਾਣਾ, ਔਰ ਅਸੀਂ ਕਿੱਥੇ ਜਾਣਾ?
ਪਰ
ਘੇਰਨਾ ਅਸੀਂ ਕੋਈ ਕਿਸੇ ਨੂੰ ਘੇਰ ਕੇ ਕੁੱਟਣਾ ਮਾਰਨਾ ਨਹੀਂ ਹੈ।
ਲੇਕਿਨ ਸਟੇਟ ਨੂੰ ਜ਼ਿਆਦਾ ਜ਼ਿੰਮੇਵਾਰ ਦੱਸਿਆ ਜਾ ਰਿਹਾ,
ਦੇਖੋ, ਗੱਲ ਹੈ, ਹੰਡਰਡ ਪਰਸੈਂਟ ਸਟੇਟ ਜ਼ਿੰਮੇਦਾਰ ਹੈ, ਸੈਂਟਰ ਬਿਲਕੁਲ ਬੇਕਾਰ ਹੈ।
ਸੈਂਟਰ ਠੀਕ ਕਰ ਰਹੀ ਹੈ।
ਦੋਵੇਂ ਸਰਕਾਰਾਂ ਨੇ ਰਲ ਕੇ ਧੋਖਾ ਕੀਤਾ।
ਇਕੱਠੀਆਂ ਨੇ ਜੀ, ਇਹ ਵੀ ਨੇ, ਇਹ ਵੀ ਨੇ, ਇਹ ਵੀ ਨੇ ਦੋਨੇ।
ਹੁਣ ਸੁਣੋ, ਹਾਂਜੀ, ਏ ਵੀ ਸਮਝ ਲਓ, ਬੀ ਸੀ ਸਮਝ ਲਓ, ਪਰ ਮੇਰੀ ਗੱਲ ਸੁਣੋ ਤੁਸੀਂ। ਪੌਂਗ ਡੈਮ ਦੀ ਮੈਨੇਜਮੈਂਟ ਹੈਗੀ ਹੈ ਕੇਂਦਰ ਸਰਕਾਰ ਦੀ, ਜਿੱਥੋਂ ਪਾਣੀ ਛੱਡਿਆ ਜਾਂਦਾ। ਭਾਖੜਾ ਬਿਆਸ ਤੇ ਵੀ ਮੈਨੇਜਮੈਂਟ ਉਹਨਾਂ ਦੀ ਹੈ, ਪਰ ਸਾਡਾ ਵੀ ਯੋਗਦਾਨ ਹੈਗਾ। ਰਾਵੀ ਜਿਹੜੀ ਹੈਗੀ ਹੈ, ਉਹਦੇ ਤੇ ਪੂਰਨ ਕੰਟਰੋਲ ਆ। ਅੰਮ੍ਰਿਤਸਰ ਜਿਹੜਾ ਮਾਰ ਹੋਈ ਹੈ, ਉਹਦੇ ਤੇ ਪੂਰਨ ਕੰਟਰੋਲ ਪੰਜਾਬ ਸਰਕਾਰ ਦਾ ਹੈ। ਹੁਣ ਮੈਂ ਉਸ ਦਿਨ ਪਹਿਲਾਂ ਦੱਸਿਆ ਸੀ ਵੀ ਭਾਖੜਾ ਦੇ ਵਿੱਚ ਜਦੋਂ ਇਹਦਾ ਲੈਵਲ ਇਹਨਾਂ ਨੇ ਸੋਲਾਂ ਸੌ ਕਰ ਰੱਖਿਆ ਸੀਗਾ ਫੀਟ ਦਾ, ਮੌਸਮ ਵਿਭਾਗ ਨੇ ਕਿਹਾ ਕਿ ਇੱਕ ਸੌ ਪੰਜ ਪਰਸੈਂਟ ਬਾਰਿਸ਼ਾਂ ਹੋਣੀਆਂ, ਫੇਰ ਤੁਸੀਂ ਭਾਈ ਸੋਲਾਂ ਸੌ ਫੀਟ ਕਿਉਂ ਰੱਖਿਆ? ਸੌ ਪਰਸੈਂਟ ਤੋਂ ਵੀ ਵੱਧ ਬਾਰਿਸ਼ ਹੈ, ਤੁਸੀਂ ਉਹਦਾ ਲੈਵਲ ਚੌਦਾਂ ਸੌ ਤੇ ਲਿਆਉਂਦੇ, ਦੋ ਸੌ ਫੁੱਟ ਭਾਖੜਾ ਦਾ ਲੈਵਲ ਡਾਊਨ ਲਿਆਉਂਦੇ, ਤਬਾਹੀ ਨਹੀਂ ਹੋਣੀ ਸੀ। ਜਾਂ ਰਾਵੀ ਦਾ ਲੈਵਲ ਡਾਊਨ ਲਿਆਉਂਦੇ, ਰਣਜੀਤ ਸਾਗਰ ਡੈਮ ਦਾ ਲੈਵਲ ਡਾਊਨ ਲਿਆਉਂਦੇ, ਤੁਹਾਨੂੰ ਪਤਾ ਹੈ ਕਿ ਮੌਨਸੂਨ ਜ਼ਿਆਦਾ ਹੈ, ਨਹੀਂ ਹੋਣੀ ਸੀ ਤਬਾਹੀ। ਦੂਸਰਾ ਕਾਰਨ, ਅਚਨਚੇਤ ਤੁਸੀਂ ਫਿਰ ਪਾਣੀ ਛੱਡਤਾ। ਆ ਵੱਖ ਵੱਖ ਕਾਰਨ। ਦੂਸਰਾ ਕਾਰਨ ਹੈ ਕਿ ਦਰਿਆਵਾਂ ਦੀ ਖਲਾਈ ਨਹੀਂ ਹੋਈ, ਯਾਨੀ ਕਿ ਪੱਟੇ ਨਹੀਂ ਗਏ। ਦਰਿਆਵਾਂ ਦੀ ਮੇਨਟੇਨੈਂਸ ਵਾਸਤੇ ਇਹ ਹਰ ਹਰ ਸਾਲ ਆਇਆ ਕਰੂਗਾ।
ਸਰ।
ਕਾਈਂਡਲੀ ਇੱਕ ਗਲੋਬਲ ਵਾਰਮਿੰਗ ਕਰਕੇ ਬਾਰਿਸ਼ਾਂ ਦੇ ਨਾਲ ਹਰ ਸਾਲ ਆਇਆ ਕਰੂਗਾ। ਜੇ ਤੁਸੀਂ ਮੈਨੇਜ ਨਾ ਕੀਤੇ ਦਰਿਆ, ਦਰਿਆ ਉੱਚੇ ਹੋ ਗਏ, ਜ਼ਮੀਨਾਂ ਨੀਵੀਆਂ ਹੋ ਗਈਆਂ, ਕਿਸੇ ਨੇ ਅੱਜ ਤੱਕ ਦਰਿਆ ਦਰਿਆਵਾਂ ਦੀ ਖਲਾਈ ਨਹੀਂ ਕੀਤੀ, ਨੁਕਸਾਨ ਵੱਧ ਹੋ ਗਿਆ। ਅਗਲਾ ਸੁਣ ਲਓ ਇੱਕ ਮਿੰਟ ਪਲੀਜ਼, ਪੂਰਾ ਆਉਣ ਦਿਆ ਕਰੋ। ਆ ਨੈਸ਼ਨਲ ਹਾਈਵੇਜ਼ ਨਿਕਲੇ, ਭਾਰਤ ਮਾਲਾ ਨਿਕਲੀ, ਕੋਰੀਡੋਰ ਬਣੇ। ਇਹ ਲੈਂਡਸਲਾਈਡ ਸੀਗਾ, ਪਾਣੀ ਇੱਥੋਂ ਵਗਦਾ, ਪਿੰਡ ਦਾ ਪਾਣੀ ਛੱਪੜ 'ਚ ਆ ਜਾਂਦਾ ਆਟੋਮੈਟਿਕਲੀ। ਛੱਪੜ ਨਹੀਂ ਹੁੰਦਾ, ਛੱਪੜ ਭਰ ਦਿਓ ਤਾਂ ਪਿੰਡ ਡੁੱਬ ਜਾਏਗਾ। ਇਹਨਾਂ ਨੇ ਕੀ ਕੀਤਾ, ਉਹ ਲਿਆ ਕੇ ਜਿੱਥੇ ਜਿੱਥੇ ਨੈਸ਼ਨਲ ਹਾਈਵੇਜ਼ ਬਣਾਏ, ਉਹ ਡਰੇਨੇਜ ਪ੍ਰੋਪਰ ਬਣਾਈ ਨਹੀਂ, ਉਹ ਆ ਕੇ ਬੰਨ ਲੱਗ ਗਿਆ। ਮੈਂ ਉੱਥੇ ਕੋਰੀਡੋਰ ਤੇ ਜਾ ਕੇ ਆਇਆ, ਉਹਨਾਂ ਨੇ ਆਖਿਆ ਸਾਨੂੰ ਮਾਰਿਆ ਹੀ ਇੱਥੇ ਇਹਨੇ ਰਾਹ ਨੇ, ਕੋਰੀਡੋਰ ਨੇ। ਜੇ ਕੋਰੀਡੋਰ ਨਾ ਹੁੰਦਾ ਤਾਂ ਸਾਡੀਆਂ ਫਸਲਾਂ ਅੱਗੇ ਆਪੇ ਪਾਣੀ ਆਉਂਦਾ ਤੇ ਪਾਣੀ ਨਿਕਲ ਜਾਂਦਾ, ਪਾਣੀ ਦੀ ਡਾਫ ਲੱਗ ਗਈ, ਉਹ ਪਾਣੀ ਨਾਲ ਡੁੱਬ ਗਏ। So these are the ਰੀਜ਼ਨਸ ਜਿਨ੍ਹਾਂ ਕਰਕੇ ਆਪੋਜੀਸ਼ਨ ਪਾਰਟੀਆਂ ਤੇ ਅਸੀਂ ਲੋਕ ਕਹਿੰਦੇ ਕਿ ਇਹ ਜਿਹੜਾ ਕੰਮ ਹੋਇਆ, ਇਹ ਕੁਦਰਤੀ ਆਫਤ ਤਾਂ ਸੀਗੀ, ਲੇਕਿਨ ਉਹਨੇ ਪੱਚੀ ਪਰਸੈਂਟ ਨੁਕਸਾਨ ਕਰਦਾ ਸੀ। ਇਹ ਸਰਕਾਰਾਂ ਵੱਲੋਂ ਦਿੱਤੇ ਗਏ ਤੋਹਫੇ ਹੈ ਦੋਨਾਂ, ਕੇਂਦਰ ਵੱਲੋਂ ਤੇ ਭਗਵੰਤ ਮਾਨ ਦੀ ਸਰਕਾਰ ਵੱਲੋਂ।
ਸਰ, ਨਾਨ ਨਾਨ ਰਿਪੇਰੀਅਨ ਸਟੇਟਸ ਨੂੰ ਬੀਬੀਐਮਬੀ ਦੇ ਵਿੱਚ ਮੈਂਬਰ ਰੱਖੇ ਜਾਣ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਜਿਹੜਾ
ਹਾਂਜੀ,
ਨਾਨ ਰਿਪੇਰੀਅਨ ਸਟੇਟਸ ਨੇ, ਜਿਵੇਂ ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ।
ਉਹ ਧੱਕਾ ਹੈ ਜੀ। ਉਹ ਅਸੀਂ ਚੰਗੇ ਤਰੀਕੇ ਨਾਲ ਕੇਸ ਪਲੀਡ ਨਹੀਂ ਕਰ ਪਾਏ। ਅੱਜ ਕੱਲ੍ਹ ਲੋਕਾਂ ਨੂੰ ਡਰਾਮੇ ਚਾਹੀਦੇ, ਲੋਕਾਂ ਨੂੰ ਡਰਾਮਾ ਦਿਖਾਉਂਦੇ ਆ ਇਹ ਲੀਡਰ। ਜਿਵੇਂ ਭਗਵੰਤ ਮਾਨ ਨੇ ਜਾ ਕੇ, ਮਾਨ ਸਾਹਿਬ ਨੇ ਜਾ ਕੇ ਉਹ ਬੰਦ ਕਰਤਾ ਪਾਣੀ, ਜਾਂ ਮੈਂ ਬੰਦ ਕਰਨ ਲੱਗਿਆ, ਇੱਥੋਂ ਪਾਣੀ ਦੀ ਬੂੰਦ ਨਹੀਂ ਜਾਊਗੀ। ਉਹ ਭਾਈ, ਉੱਥੇ ਤਾਂ ਉਹਨਾਂ ਨੇ ਸੀਆਈਐਸਐਫ ਲਾਤੀ, ਸੈਂਟਰਲ ਸਿਕਿਉਰਿਟੀ ਫੋਰਸਿਸ ਲਾਤੀਆਂ। ਤੁਹਾਡਾ ਹੁਣ ਬੰਦ ਕੀਤਾ ਤੇ ਖੁੱਲਾ, ਇਹ ਵੀ ਵੀਡੀਓ। ਹੁਣ ਲੋਕ ਬਹੁਤ ਸੁਚੇਤ ਹੋ ਗਏ। ਤੁਸੀਂ ਪਿਛਲੀ ਕਿਹਾ ਸੀ ਮੁਰਗੀ ਦਾ ਮੈਂ ਮੁਆਵਜ਼ਾ ਦੇਊਂਗਾ, ਮੈਂ ਬੱਕਰੀ ਦਾ ਵੀ ਮੁਆਵਜ਼ਾ ਦੇਊਂਗਾ। ਆ ਹੁਣ ਮੁਆਵਜ਼ੇ ਮਿਲਣਗੇ ਤੁਹਾਨੂੰ, ਲੋਕਾਂ ਨੂੰ ਪਤਾ ਲੱਗ ਜੂਗਾ। ਸੋਲਾਂ ਸੌ ਕਰੋੜ ਦੀ ਵੀ ਅਨਾਉਂਸਮੈਂਟ ਹੈ, ਟਿਲ ਡੇਟ ਟੁਡੇ ਸੋਲਾਂ ਸੌ ਕਰੋੜ ਰੁਪਈਆ ਵੀ ਆਇਆ ਨਹੀਂ ਹੈ।
ਸਰ ਸਰ ਸੀਐਮ ਸਾਹਿਬ
ਜਿਹੜੇ ਤੁਸੀਂ
ਪ੍ਰਧਾਨ ਜੀ, ਰਾਜਸਥਾਨ ਨੇ
ਕਹਿੰਦੇ ਸੀ ਕਿ
ਮੁਆਵਜ਼ੇ ਦੀ ਕਰ ਰਹੇ ਹੋ।
ਕੋਈ ਮਦਦ ਨਹੀਂ ਕੀਤੀ punjab ਨੂੰ।
ਡੀ
ਰਾਜਸਥਾਨ ਵੀ ਪਾਣੀ ਲੈ ਰਿਹਾ ਇੱਥੋਂ, ਮੁਫਤ 'ਚ ਪਾਣੀ ਲੈ ਰਿਹਾ ਪਿਛਲੇ ਲੰਮੇ ਸਮੇਂ ਤੋਂ, ਪਰ ਉਹਨੇ punjab ਨੂੰ ਕੋਈ ਮਦਦ ਨਹੀਂ ਭੇਜੀ ਹੜ੍ਹਾਂ ਦੇ ਵਿੱਚ। ਕੀ ਕਿਵੇਂ ਵੇਖਦੇ ਹੋ ਜੀ ਉਹਨੂੰ?
ਭਾਜੀ, ਮੈਨੂੰ ਤੁਹਾਡਾ ਸਵਾਲ ਨਹੀਂ ਸਮਝ ਆ ਰਿਹਾ।
ਸਰ, ਸੀਐਮ ਸਾਹਿਬ ਕਹਿੰਦੇ ਸੀ ਕਿ
ਸਰ, ਦੋ ਹਜ਼ਾਰ ਉੱਨੀ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ। ਦੋ ਹਜ਼ਾਰ ਉੱਨੀ ਚ ਜਿਹੜੇ ਖਰਾਬੇ ਦੇ ਪੈਸੇ ਆਏ ਸੀ ਫਿਰੋਜ਼ਪੁਰ ਦੇ, ਉਹ ਅੱਜ ਤੱਕ ਕਿਸਾਨਾਂ ਨੂੰ ਨਹੀਂ ਮਿਲੇ। ਉਹਦੇ ਵਾਸਤੇ ਤੁਹਾਨੂੰ ਜਿਹੜਾ ਤੁਸੀਂ ਪਹਿਲਾਂ ਦੌਰਾ ਕੀਤਾ ਸੀ, ਗੱਲ ਕੀਤੀ ਗਈ ਸੀ, ਉਹਦੇ ਵਾਸਤੇ ਪਾਰਟੀ ਕੁਝ ਕਰ ਰਹੀ ਹੈ ਜਾਂ ਕੀ ਹੈ?
ਇਹਦੀ ਪਾਰਟੀ ਕੋਲੇ ਤਾਂ ਲੜਾਈ ਹੈ, ਧਰਨਾ ਪ੍ਰਦਰਸ਼ਨ ਹੈ। ਹੁਣ ਅੱਜ ਨਹੀਂ ਨਾ ਧਰਨਾ ਲਾਉਂਦੇ ਅਸੀਂ ਚੰਗੇ ਲੱਗਦੇ।
ਨਹੀਂ, ਖਰਾਬਾ
ਹੜ ਪਾਰਟੀ ਕੌਣ ਕਰ ਰਹੀ ਹੈ? ਸਾਡੇ ਨਹੀਂ ਤਾਂ ਅਸੀਂ ਤੁਹਾਡੇ ਰਾਹੀਂ ਆਵਾਜ਼ ਬੁਲੰਦ ਕਰ ਸਕਦੇ ਹਾਂ ਜਾਂ ਧਰਨਾ ਲਾ ਸਕਦੇ ਹਾਂ। ਅੱਜ ਇਹਨਾਂ ਹਾਲਾਤਾਂ ਦੇ ਵਿੱਚ ਅਸੀਂ ਜੇ ਸੜਕ ਤੇ ਬੈਠ ਜਾਂਗੇ, ਲੋਕਾਂ ਨੇ ਸਾਨੂੰ ਚੰਗਾ ਨਹੀਂ ਕਹਿਣਾ। ਅਸੀਂ ਲਾਏ ਸੀ ਧਰਨੇ ਪਿਛਲੀ ਵਾਰੀ ਵੀ ਮੁਆਵਜ਼ੇ ਦੇ ਪ੍ਰਤੀ।
ਸਰਕਾਰ,
ਸੋ ਬਿਲਕੁਲ ਇਦਾਂ ਹੀ ਲੋਕਾਂ ਦੀ ਅਣਦੇਖੀ ਹੁੰਦੀ ਆ। ਤੁਸੀਂ ਹੁਣ ਵੀ ਮੁਆਵਜ਼ੇ ਨਹੀਂ ਮਿਲਣੇ।
ਸਰ, ਸਰਕਾਰ ਤਾਂ ਕਾਂਗਰਸ ਦੀ ਸੀ ਨਾ ਦੋ ਹਜ਼ਾਰ ਉੱਨੀ ਚ, ਉਦੋਂ ਦੇ ਪੈਸੇ ਨਹੀਂ ਮਿਲੇ ਲੋਕਾਂ ਨੂੰ।
ਸਰ, ਉੱਨੀ ਦਾ ਜੇ ਤੁਸੀਂ ਮੇਰੇ ਤੋਂ ਸਵਾਲ ਪੱਚੀ ਚ ਕਰੋਗੇ ਤਾਂ ਮੈਨੂੰ ਉਸ ਪੈਸੇ ਦੇ ਬਾਰੇ ਕੋਈ ਜਾਣਕਾਰੀ ਨਹੀਂ।
ਸਰ, ਇੱਕ ਜਿਹੜਾ
ਆਈਦਰ
ਸਰਕਾਰ ਤਾਂ ਕਾਂਗਰਸ ਦੀ ਸੀ ਨਾ ਸਰ।
ਰਵਨੀਤ ਰਵਨੀਤ ਬਿੱਟੂ
ਨਹੀਂ, ਇਹ ਥੋ- ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਇੱਕ ਸੈਕਿੰਡ,
ਇਹ ਸਰ ਜਿਹੜਾ ਸੀਐਮ ਤੇ ਰਵਨੀਤ ਬਿੱਟੂ ਨੇ ਆਪਸ ਵਿੱਚ
ਸੀਐਮ ਦੇ
ਇੱਕ
ਚੈਲੰਜ
ਰਵਨੀਤ ਬਿੱਟੂ ਦੀ।
ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ।
ਕੀਤਾ ਹੈ।
ਮੈਂ ਇਹਨਾਂ ਦਾ ਨਾ ਤਾਂ ਉੱਨੀ ਦਾ ਤੁਹਾਡੇ ਕੋਲੇ ਡੇਟਾ ਵੀ ਇੰਨੇ ਪੈਸੇ ਸੀ ਇਸ ਪਿੰਡ ਦੇ ਸੀ।
ਅੱਛਾ,
ਅਚਨਚੇਤ ਆਪਾਂ ਸਵਾਲ ਕਰ ਲਿਆ, ਉਹ ਸਵਾਲ ਦੀ ਕੋਈ ਰੈਲੇਵੈਂਸ ਨਹੀਂ ਹੁੰਦੀ। ਉੱਨੀ, ਯਾਰ ਇੱਕ ਮਿੰਟ, ਐਨੀ ਪ੍ਰੂਫ?
ਸਰ, ਤੁਸੀਂ ਤੁਹਾਡੀ ਤੁਹਾਡੀ ਗੱਲ ਦਾ ਮੈਂ ਜਵਾਬ ਦਿੰਦਾ।
ਤੂੰ ਸਾਲੇ ਬੈਠ।
ਪ੍ਰੂਫ ਤੁਹਾਨੂੰ ਦਿੱਤੇ ਗਏ ਸੀਗੇ ਜਦੋਂ ਤੁਸੀਂ ਆਏ ਸੀ।
ਐਨੀ ਕਿੱਥੇ? ਨੋ, ਮੈਨੂੰ ਕਿਸੇ ਨੇ ਕੋਈ ਪ੍ਰੂਫ ਨਹੀਂ ਦਿੱਤਾ।
ਤੁਸੀਂ ਜਦੋਂ ਕਹਿੰਦੇ ਦੋ ਹਜ਼ਾਰ ਉੱਨੀ ਦੀ ਗੱਲ ਕਰ ਰਹੇ ਹੋ, ਤੁਸੀਂ ਹੁਣੇ ਗੱਲ ਕੀਤੀ ਮਨਮੋਹਨ ਸਿੰਘ ਦੀ ਵੀ
ਨੋ, ਉਹ ਉਹ ਜੋ ਮੈਂ
ਰਵੀ ਔਰ ਰਵੀ।
ਉਹਨਾਂ ਦੇ ਟਾਈਮ 'ਚ ਪੈਸੇ ਹੋਏ ਸੀ।
ਤੁਸੀਂ ਇੰਨੀ ਪੁਰਾਣੀ ਗੱਲ ਕਰ ਸਕਦੇ ਹੋ ਤੇ ਦੋ ਹਜ਼ਾਰ ਉੱਨੀ ਜ਼ਿਆਦਾ ਤਾਂ ਨਹੀਂ?
ਕਿਤੇ ਨਹੀਂ ਜਾਣਾ, ਇੱਕ ਮਿੰਟ ਦੇ ਦਿਓ, ਮੈਂ ਬੰਦੇ ਨਹੀਂ ਤਾਂ ਪੁੱਛਣ ਲੱਗੇ।
ਸੁਣੋ ਸੁਣੋ ਸੁਣੋ, ਹੈਲੋ ਹੈਲੋ ਬ੍ਰਦਰ, ਇੱਕ ਜਿਹੜੀ ਲੈਕ ਆਫ ਨੌਲੇਜ ਭਾਈ ਜੀ, ਹੈਲੋ, ਕਮਾਲ ਹੈ ਯਾਰ।
ਉਹ ਇੱਕ ਮਿੰਟ, ਇੱਕ ਮਿੰਟ ਯਾਰ।
ਨਹੀਂ, ਪਿੱਛੋਂ ਕਹਿ ਰਹੇ ਜਲਦੀ ਕਰ।
ਚਲੋ ਕਰੋ ਸਰ। ਸਰ
ਲੈਕ ਆਫ ਜਿਹੜੀ ਨੌਲੇਜ ਹੈ ਨਾ, ਇਹ ਇਕੱਲੇ ਟੈਲੀਫੋਨ ਫੜਨਾ ਨਹੀਂ ਹੁੰਦਾ। ਮਨਮੋਹਨ ਸਿੰਘ ਦੀ ਜਿਹੜਾ ਐਸਡੀਆਰਐਫ ਦਾ ਪੈਸਾ ਹੈ, ਤੁਸੀਂ ਗੂਗਲ ਸਰਚ ਕਰੋ ਕਿ ਐਸਡੀਆਰਐਫ ਫੰਡ ਕਦੋਂ ਕ੍ਰੀਏਟ ਹੋਇਆ ਸੀ, ਉਹ ਤੁਹਾਨੂੰ ਗੂਗਲ ਤੇ ਆ ਜਾਏਗਾ ਕਿ ਐਸਡੀਆਰਐਫ ਫੰਡ ਐਸ ਐਸ ਸਾਲ ਚ ਗਵਰਨਮੈਂਟ ਆਫ ਇੰਡੀਆ ਨੇ ਰਿਲੀਜ਼ ਕੀਤਾ ਸੀ। ਉਸ ਸਾਲ ਦੇ ਵਿੱਚ ਮਨਮੋਹਨ ਸਿੰਘ ਦੀ ਗਵਰਨਮੈਂਟ ਸੀ। ਐਜ਼ you compare, ਤੁਹਾਡੀ ਗੱਲ ਨਾਲ ਮੇਰੀ ਗੱਲ ਕੰਪੇਅਰ ਕਰ ਰਹੇ ਹੋ ਤੁਸੀਂ, ਤੁਹਾਡੇ ਵਾਲਾ ਜਿਹੜਾ ਮਨੀ ਹੈ ਦੋ ਹਜ਼ਾਰ ਉੱਨੀ ਦਾ, ਮੈਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ। ਜਿਹੜਾ ਤੁਸੀਂ ਗੱਲ ਕਰ ਰਹੇ ਹੋ ਕਿ ਦੋ ਹਜ਼ਾਰ ਉੱਨੀ ਚ ਇੱਕ ਤੁਹਾਡੀ ਸਰਕਾਰ ਸੀ, ਉੱਥੇ ਉਦੋਂ ਫੰਡ ਆਇਆ ਸੀ, ਉਹਦਾ ਪੈਸੇ ਮਿਲੇ ਨਹੀਂ, ਨਾ ਉਹ ਪਿੰਡ ਦਾ ਕੋਈ ਵੇਰਵਾ ਹੈ, ਨਾ ਕੋਈ ਉਸ ਪਿੰਡ ਦੇ ਖਰਾਬੇ ਦੀ ਗੱਲ ਹੈ। ਸੋ ਮੈਂ ਉਹਦਾ ਉੱਤਰ ਕੀ ਦਿਆਂ ਤੁਹਾਨੂੰ?
ਸਰ
ਸਰ, ਇੱਕ ਭਗਵੰਤ ਮਾਨ ਤੇ ਰਵਨੀਤ ਬਿੱਟੂ ਦੀ ਜਿਹੜੀ ਡਿਬੇਟ ਦੀ ਗੱਲ ਚੱਲਦੀ ਆਪਸ ਦੇ ਵਿੱਚ, ਇੱਕ ਚੈਲੰਜ ਕਰ ਰਹੇ ਆ ਫੰਡਸ ਨੂੰ ਲੈ ਕੇ ਡਿਬੇਟ ਲੈ।
ਇੱਕ ਦੂਜੇ ਨੂੰ ਚੈਲੰਜ ਕਰ ਰਹੇ ਨੇ, ਉਹ ਕਹਿੰਦਾ ਤੂੰ ਡਿਬੇਟ ਲਾ।
ਅੱਜ ਰਵਨੀਤ ਬਿੱਟੂ ਨੇ ਬਿਆਨ ਦਿੱਤਾ ਵੀ ਮੈਂ ਤੇਰੀ ਡਿਬੇਟ ਲਈ ਤਿਆਰ ਹਾਂ, ਟਾਈਮ ਦੇ ਮੈਨੂੰ।
ਆਪਸ ਵਿੱਚ ਚੈਲੰਜ ਕਰ ਰਹੇ ਆ ਜੀ ਇੱਕ ਦੂਜੇ ਨੂੰ।
ਭਗਵੰਤ ਮਾਨ ਨੇ ਚੈਲੰਜ ਕੀਤਾ ਸੀ ਕੱਲ ਉਹਨੂੰ ਵੀ ਡਿਬੇਟ ਲਈ।
ਦੇਖੋ ਦੋਸਤੋ, ਅਸੀਂ ਤਾਂ ਕਿਸੇ ਨਾਲ ਡਿਬੇਟ ਨਹੀਂ ਕਰ ਸਕਦੇ। ਇਹ ਜਿਹੜੇ ਲੋਕ ਹੈ ਆਪਣੇ ਆਪ ਜਿਨ੍ਹਾਂ ਨੇ ਕੁਝ ਨਹੀਂ ਦੇਣਾ, ਇਹ ਲੋਕਾਂ ਦਾ ਢਿੱਡ ਡਿਬੇਟਸ ਨਾਲ ਭਰਨਾ ਚਾਹੁੰਦੇ। ਨਾ ਤਾਂ ਮੈਂ ਮਾਨ ਸਾਹਿਬ ਵੇਖੇ ਕਿਤੇ ਆਏ ਤੇ ਨਾ ਮੈਂ ਦੂਜੇ ਭਾਈ ਸਾਹਿਬ ਵੇਖੇ, ਉਹਨਾਂ ਦਾ ਮੈਂ ਨਾਮ ਨਹੀਂ ਲੈਣਾ। ਹਾਂ, ਡਿਬੇਟ ਇਹਨਾਂ ਤੋਂ ਕਰਾ ਲਓ, ਉਹ ਕਹਿ ਦੇਗਾ ਅੱਜ ਕੱਲ੍ਹ ਡਿਬੇਟ 'ਚ ਕੀ ਹੋਣਾ, ਡਿਬੇਟ 'ਚੋਂ ਮੈਂ ਕਹੂੰਗਾ ਵੀ ਅਸੀਂ ਇੰਨੇ ਭੇਜੇ, ਉਹ ਕਹੂਗਾ ਅਸੀਂ ਇੰਨੇ ਲਾਤੇ। ਇਹ ਬੇਵਕੂਫ ਬਣਾਉਣਾ ਹੈ। ਸੋਲਾਂ ਸੌ ਕਰੋੜ ਹੈ, ਚਾਹੇ ਉਹ ਸਾਢੇ ਬਾਰਾਂ ਹਜ਼ਾਰ ਕਰੋੜ ਹੈ, ਚਾਹੇ ਵੀਹ ਹਜ਼ਾਰ, ਇਹ ਜਦੋਂ ਲੋਕਾਂ ਨੂੰ ਰਿਲੀਫ ਮਿਲੇਗਾ, ਆਟੋਮੈਟਿਕਲੀ ਪਿੰਡਾਂ ਦੇ ਲੋਕ ਇਹ ਗੱਲ ਦੱਸ ਦੇਣਗੇ ਵੀ ਸਾਨੂੰ ਇੰਨੇ ਪੈਸੇ ਮਿਲ ਗਏ ਹੈ। ਇਹਨਾਂ ਚ ਕਾਹਦੀਆਂ ਡਿਬੇਟਾਂ? ਡਿਬੇਟਸ ਕਰਕੇ ਇੱਕ ਦੂਜੇ ਦਾ ਡਾਈਵਰਟ ਕਰਦੇ ਇਹ ਲੋਕ ਧਿਆਨ।
ਸਰ ਇੱਕ ਇੱਕ ਸਰ ਸੀਐਮ ਸਾਹਿਬ ਇੱਥੇ ਆਏ ਸੀ, ਫਿਰੋਜ਼ਪੁਰ ਆਏ ਸੀ।
ਅੱਜ ਕਿਹੜੇ ਪਿੰਡਾਂ ਦੇ ਦੌਰਾ ਕਰਨਾ ਤੁਸੀਂ ਅੱਜ? ਤੇ ਹੁਣ ਤੁਸੀਂ ਜਾਣਾ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਜਾਣਾ?
ਉਹ ਯਾਰ ਉਹ ਹੋ ਗਈ।
ਚਲੋ।
ਮੈਂ ਹਲਕਿਆ ਜਾਣਾ ਜੀ, ਗੁਰੂ ਸਾਹਿਬ ਹੈਗੇ ਆ। ਅੱਜ ਜਿਹੜੀ ਗੁਰੂ ਸਾਹਿਬ ਹੈਗਾ, ਮਮਦੋਟ ਹੈਗਾ, ਇੱਧਰ ਜਾਣਾ। ਮੈਂ ਅੱਜ ਇੱਕ ਅਹਿਮ ਤੁਹਾਨੂੰ ਗੱਲ ਦੱਸਣੀ ਚਾਹੁੰਦਾ। ਇਹਦੇ ਨਾਲ ਨਾਲ ਇੱਕ ਗੈਂਗਸਟਰਾਂ ਦਾ ਹੜ੍ਹ ਆਇਆ ਹੋਇਆ ਔਰ ਸਾਨੂੰ ਪੋਲੀਟੀਕਲ ਪਾਰਟੀਆਂ ਨੂੰ ਇਹਦੇ ਤੋਂ ਤਵੱਕੋ ਲੈਣੀ ਪਏਗੀ। ਜੇ ਪੋਲੀਟੀਕਲ ਪਾਰਟੀਆਂ ਨੇ ਇਹ ਵੱਲ ਧਿਆਨ ਨਾ ਦਿੱਤਾ, ਇਹ ਹੜ੍ਹ ਨਾਲ ਤਾਂ ਅਸੀਂ ਨਜਿੱਠ ਲਿਆ, ਗੈਂਗਸਟਰਾਂ ਦੇ ਹੜ੍ਹ ਨਾਲ ਨਜਿੱਠਣਾ ਮੁਸ਼ਕਿਲ ਹੋ ਜਾਏਗਾ। ਪਿਛਲੇ ਦਿਨੀ ਤੁਹਾਨੂੰ ਪਤਾ ਸਾਡੇ ਬਲਾਕ ਪ੍ਰਧਾਨ ਦੀ ਤਰਨ ਤਾਰਨ ਦੇ ਵਿੱਚ ਗੋਲੀ ਮਾਰ ਕੇ ਮੌਤ ਕਰਤੀ, ਛੇ ਗੋਲੀਆਂ ਮਾਰੀਆਂ। ਕੱਲ ਪਰਸੋਂ ਫੇਰ ਇੱਕ ਬੰਦਾ ਮਾਰਤਾ। ਮੈਂ ਕਿਹਾ ਸੀ ਐਸਐਸਪੀ ਬਦਲ ਦੇਣਗੇ, ਸੱਤ ਐਸਐਸਪੀ ਤਰਨ ਤਾਰਨ ਦੇ ਬਦਲਤੇ। ਹਰ ਉੱਥੇ ਗੜ੍ਹ ਬਣਦਾ ਜਾ ਰਿਹਾ ਹੈ ਗੈਂਗਸਟਰਾਂ ਦਾ। ਤੇ ਅੱਜ ਕੱਲ ਤਾਂ ਗੈਂਗਸਟਰਾਂ ਨੂੰ ਸਰਪੰਚ ਵੀ ਬਣਾਉਣ ਲੱਗ ਪਏ ਤੇ ਟਿਕਟ ਵੀ ਦੇਣ ਲੱਗ ਪਏ। ਜਿਹੜੀ ਤਰਨਤਾਰਨ ਦੀ ਬਾਈ ਇਲੈਕਸ਼ਨ ਦੀ ਟਿਕਟ ਹੈ, ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਗੈਂਗਸਟਰ ਦੀ ਸੱਸ ਨੂੰ ਦੇਤੀ ਹੈ, ਜਿਹਨੂੰ ਜੱਗ ਜ਼ਾਹਿਰ ਹੈ।
ਹੁਣ ਚਲੋ ਬਈ ਟਿਕਟ ਦੇਤੀ, ਕਿਉਂਕਿ ਉਹਨਾਂ ਕੋਲੇ ਕੋਈ ਹੋਰ ਕੈਂਡੀਡੇਟ ਨਹੀਂ ਬਚਿਆ। ਜਦੋਂ ਗੈਂਗਸਟਰਾਂ ਦੀਆਂ ਮਾਵਾਂ ਨੂੰ ਜਾਂ ਭਰਾਵਾਂ ਨੂੰ ਜਾਂ ਸੱਸਾਂ ਨੂੰ ਟਿਕਟਾਂ ਮਿਲਣਗੀਆਂ ਜਾਂ ਪਤਨੀਆਂ ਨੂੰ, ਤਾਂ ਇਸ punjab ਦਾ ਕੀ ਹੋਏਗਾ ਉਹ ਰੱਬ ਜਾਣਦਾ ਹੈ। ਨਵੀਂ ਗੱਲ ਇਹ ਹੈ, ਪੁਲਿਸ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ, ਸਰਕਾਰ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ। ਜਿਹੜਾ ਉਹ ਬੰਦਾ ਸੀ ਧਰਨਾ ਲਾਇਆ ਸੀ, ਇੱਕ ਵੀ ਬੰਦਾ ਹਜੇ ਤੱਕ ਫੜਿਆ ਨਹੀਂ ਗਿਆ। ਹਰ ਚੌਥੇ ਬੰਦੇ ਨੂੰ ਫਿਰੌਤੀ ਆ ਰਹੀ ਹੈ। ਹੁਣ ਕੱਲ੍ਹ ਦੀ ਇੱਕ ਨਵੀਂ ਖਬਰ ਮਿਲੀ ਹੈ, ਮੈਨੂੰ ਦੋ ਬੰਦਿਆਂ ਨੇ ਦੱਸਿਆ, ਜਿਹੜਾ ਉਹ ਗੈਂਗਸਟਰ ਹੈ ਉਹਦਾ ਨਾਮ ਹੈ ਬਾਠ।
ਅੰਮ੍ਰਿਤ ਬਾਠ।
ਉਹ ਅੰਮ੍ਰਿਤ ਬਾਠ ਦੀ ਧਰਮ ਪਤਨੀ ਆਪਦੀ ਮਾਤਾ ਨਾਲ ਜਾਂਦੀ ਹੈ ਤੇ ਜਾ ਕੇ ਜਿਹਦੇ ਘਰੇ ਜਾਂ ਕਾਂਗਰਸੀ ਦੇ ਜਾਂ ਕਿਸੇ ਹੋਰ ਦੇ ਅੰਮ੍ਰਿਤ ਬਾਠ ਦਾ ਟੈਲੀਫੋਨ ਮਿਲਾ ਕੇ ਕੰਨ ਨਾਲ ਲਾ ਦਿੰਦੀ ਹੈ, ਔਰ ਪੁਲਿਸ ਉੱਥੋਂ ਦੀ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ ਤੇ punjab ਦੀ ਸਰਕਾਰ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ। ਕੀ ਬਣੇਗਾ punjab ਦਾ? ਧਰਮ ਪਤਨੀ ਜਾ ਕੇ ਟੈਲੀਫੋਨ ਤੇ ਬਾਠ ਦੇ ਕੰਨ ਨਾਲ ਲਾ ਦਿੰਦੀ, ਕਿੱਦਾਂ ਕੰਮ ਚੱਲੇਗਾ? ਇਹਦਾ ਮਤਲਬ ਇਹ ਸਮਝ ਲਓ ਕਿ ਸਰਕਾਰ ਤੇ punjab ਦੀ ਪੁਲਿਸ ਗੈਂਗਸਟਰਾਂ ਨਾਲ ਮਿਲ ਕੇ ਕੰਮ ਚਲਾ ਰਹੀ ਹੈ। ਮੇਰੀ ਬੇਨਤੀ ਹੈ ਸਰਕਾਰ ਨੂੰ, ਇਹ ਕੰਮ ਨਾ ਕਰੋ। ਅੱਗੇ punjab ਨੇ ਬਹੁਤ ਵੱਡਾ ਹਰਜਾਨਾ ਭਰਿਆ ਹੈ, ਔਰ ਜਿਹੜੇ ਲੀਡਰ ਹੁੰਦੇ ਹੈ ਉਹ ਹੱਥ ਜੋੜਨ ਵਾਸਤੇ ਹੁੰਦੇ ਆ। ਜੇ ਗੈਂਗਸਟਰ ਹੀ ਲੀਡਰ ਬਣ ਗਏ ਤਾਂ ਫਿਰ ਸਿੱਧੇ ਪੁੜਪੁੜੀ 'ਚ ਗੋਲੀ ਮਾਰਿਆ ਕਰਨਗੇ, ਸੁਣਿਆ ਨਹੀਂ ਕਰਨਗੇ। ਸਰਕਾਰ ਇਹਦੇ ਤੇ ਤਵੱਕੋ ਲਏ, ਇਹਦੇ ਤੇ ਕੋਗਨੀਜੈਂਸ ਲੈ ਕੇ ਇਹਨੂੰ ਬੰਦ ਕਰਾਵੇ। ਵਾਰ-ਵਾਰ ਕਹਿ ਚੁੱਕੇ ਹਾਂ, ਨਹੀਂ ਤਾਂ ਕੋਈ ਹੋਰ ਵੱਡੇ ਹਾਦਸੇ ਆਉਣ ਵਾਲੇ ਸਮੇਂ 'ਚ ਹੋਣ ਦੀ ਸੰਭਾਵਨਾ ਹੈ। ਸੋ ਇਹ ਸਭ ਤੋਂ ਵੱਡੀ ਚਿੰਤਾ ਦੀ ਹੁਣ ਗੱਲ ਹੈ।
ਸਰ, ਸੀਐਮ ਸਾਹਿਬ ਆਏ ਸੀ ਇੱਥੇ, ਉਹ ਕਹਿੰਦੇ ਸੀ ਅਸੀਂ ਕੇਂਦਰ ਤੋਂ ਡੀਸਿਲਟਿੰਗ ਦੀ ਪਰਮਿਸ਼ਨ ਮੰਗਾਂਗੇ। ਦੂਜੇ ਪਾਸੇ ਇਹ ਦਰਿਆਵਾਂ ਦੀ ਡੀਸਿਲਟਿੰਗ ਕਰਵਾਉਣ ਲਈ ਅਸੀਂ ਪਰਮਿਸ਼ਨ ਮੰਗਾਂਗੇ।
ਕਾਹਦੀ ਡੀਸਿਲਟਿੰਗ?
ਔਰ ਦੂਜੇ ਪਾਸੇ ਐਨਜੀਟੀ ਦੇ ਵਿੱਚ ਕੇਸ ਚੱਲਦਾ ਪਿਆ ਸਰ, ਔਰ ਉਹਦੇ 'ਚ ਸਰਕਾਰ ਦਾ ਜਿਹੜਾ ਨੁਮਾਇੰਦਾ ਚੀਫ ਸੈਕਟਰੀ, ਕਦੀ ਇਰੀਗੇਸ਼ਨ ਸੈਕਟਰੀ, ਹਰ ਦੋ ਮਹੀਨੇ ਬਾਅਦ ਜਾਂਦੇ ਆ ਜੀ। ਉਹ ਕੇਸ ਇਹ ਚੱਲਦਾ ਵੀ ਦਰਿਆਵਾਂ ਦੇ ਵਿੱਚ ਕਬਜ਼ੇ ਆ, ਹੁਸੈਨੀਵਾਲਾ ਤੋਂ ਲੈ ਕੇ ਹਰੀਕੇ ਤੱਕ, district Tarn Taran, district Firozpur ਦੇ ਵਿੱਚ।
Sir, I don't think so ਕਿ ਡੀਸਿਲਟਿੰਗ ਦੀ ਵਾਸਤੇ ਕੋਈ ਪਰਮਿਸ਼ਨ ਲੈਣ ਦੀ ਲੋੜ ਹੈ, ਕਿ ਚਾਲੀ ਫੁੱਟ ਮਿੱਟੀ ਪੱਟਣ ਦੀ ਪਰਮਿਸ਼ਨ ਲੈਣ ਦੀ ਲੋੜ ਨਹੀਂ ਜਿਹੜੀ ਮਾਈਨਿੰਗ ਹੋ ਰਹੀ ਹੈ, ਤੇ ਦਸ ਫੁੱਟ ਦਰਿਆ ਪੱਟਣ ਦੀ ਡੀਸਿਲਟਿੰਗ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਐਡਾ ਕੋਈ ਐਨਜੀਟੀ ਜਾਂ ਕੋਈ ਰੋਕ ਨਹੀਂ ਲਾਉਂਦਾ ਕਿ ਦਰਿਆ ਪੁੱਟਣਾ ਹੈ ਤਾਂ ਜੋ ਸਾਡਾ ਪਾਣੀ ਠੀਕ ਚੱਲਦਾ ਰਹੇ। ਜਿਹੜੀਆਂ ਦਿੱਕਤਾਂ ਉਹ ਬਹਾਨਾ ਜਾਇਜ਼ ਦੱਸਣ। ਮੰਨ ਲਓ ਕਿਸੇ ਚੀਜ਼ ਦੀ ਡਰੇਨੇਜ ਹੈ, ਦਰਿਆ ਹੈ, ਉਹਦੀ ਖਲਾਈ ਕਰਨੀ ਹੈ, ਪੱਟਣਾ ਹੈ, ਉਹ ਪੱਟ ਕੇ ਉਹਦੇ ਚੋਂ ਪਾਣੀ ਠੀਕ ਰਹੇ, ਦਰਿਆ ਆਪਣੀ ਜਗ੍ਹਾ ਤੇ ਵਗੇ, ਤਦ ਕੰਮ ਹੈ। ਹੁਣ ਜਿੱਥੋਂ ਖਾਲੀ ਥਾਵਾਂ ਜਿੱਥੇ ਪਈਆਂ ਉੱਥੇ ਦਰਿਆ ਦੇ ਕਬਜ਼ੇ। ਪਰ ਇਹ ਵੀ ਦੱਸਣਾ ਚਾਹੁੰਦਾ, ਜਿਹੜੀਆਂ ਲੋਕਾਂ ਦੀਆਂ ਜ਼ਮੀਨਾਂ, ਅੱਜ ਦਰਿਆ ਉੱਥੇ ਨਹੀਂ ਵਗ ਰਿਹਾ, ਅੱਜ ਲੋਕਾਂ ਦੀਆਂ ਮਾਲਕੀ ਜ਼ਮੀਨਾਂ ਦੇ ਵਿੱਚ ਦਰਿਆ ਵਗ ਰਿਹਾ ਹੈ। ਉਹ ਲੋਕਾਂ ਦੀ ਡਿਮਾਂਡ ਹੈ ਨਾਲ ਕਿ ਮਾਲਕੀ ਜ਼ਮੀਨਾਂ ਨਾ ਤਾਂ ਸਾਨੂੰ ਬੈਂਕ ਲੋਨ ਦਿੰਦਾ ਹੈ, ਅਸੀਂ ਬੜੇ ਪਰੇਸ਼ਾਨ ਹੈ, ਨਾ ਲਿਮਟ ਬੰਦ ਹੈ, ਸਾਡੀਆਂ ਜ਼ਮੀਨਾਂ ਅਕਵਾਇਰ ਕਰ ਲਓ, ਸਰਕਾਰ ਅਕਵਾਇਰ ਕਰ ਲੈ, ਦਰਿਆ ਵਗਦਾ ਰਹੇ, ਆਏ ਸਾਲ ਸਾਡੀਆਂ ਫਸਲਾਂ ਮਰ ਜਾਂਦੀਆਂ, ਇਹ ਉਹਨਾਂ ਦੀ ਵੀ ਹੈ। ਸੋ ਸਰਕਾਰ ਬੈਠ ਕੇ ਤਵੱਕੋਂ ਦੇ ਨਾਲ ਤਵੱਜੋ ਦੇ ਕੇ, ਇਹ ਬੜਾ ਵੱਡਾ ਕੰਮ ਹੈ। ਜੇ ਇਹਨੂੰ ਨਾ ਸਾਂਭਿਆ, ਆਉਣ ਵਾਲੇ ਸਮੇਂ 'ਚ ਡਿਜ਼ਾਸਟਰ, ਇਹਦਾ ਕੁਝ ਨਹੀਂ ਹੋਇਆ, ਇਹ ਕੁਝ ਨਹੀਂ ਹੋਇਆ ਹਜੇ, ਇਸ ਤੋਂ ਵੀ ਡਬਲ ਟ੍ਰਿਪਲ ਡਿਜ਼ਾਸਟਰ ਹੋਣਗੇ punjab ਦੇ ਅੰਦਰ, ਕਿਉਂਕਿ ਦਰਿਆ ਦਾ ਕੋਈ ਮੂੰਹ ਸਿਰ ਨਹੀਂ, ਦਰਿਆ ਆਪਣੇ ਆਪ ਮੂੰਹ ਬਣਾ ਰਹੇ ਹੈ, ਮਾਈਨਿੰਗ ਕਿਤੇ ਜ਼ਿਆਦਾ ਹੋ ਰਹੀ ਹੈ। ਸੋ ਇਹ ਇਹ ਸਾਰੀਆਂ ਗੱਲਾਂ।